ਇਹ ਸਮਾਜ ਦੇ ਬੱਚੇ ਕਿੱਦਾਂ ਪੜ੍ਹ ਰਹੇ ਆ? ਸਾਰਿਆਂ ਨੇ ਫੀਸਾਂ ਦੇਣੀਆਂ, ਆਪਣੇ ਘਰ ਦੇ ਖਰਚੇ ਚਲਾਣੇ, ਕਿੱਦਾਂ ਚਲਾਣ? ਮੇਰੇ ਸਮਾਜ ਨੂੰ ਤੁਸੀਂ ਮਾਰ ਕੇ ਰੱਖਤਾ। ਇਹ ਮੈਂ ਵਾਲਮੀਕੀ ਸਮਾਜ ਦੀ ਗੱਲ ਨਹੀਂ ਕਰ ਰਿਹਾ, ਦਰਜਾ 4 ਮੁਲਾਜ਼ਮ ਕਿਸੇ ਵੀ ਜਾਤ ਨਾਲ ਬਿਲੋਂਗ ਕਰ ਸਕਦਾ। ਸਾਡੇ ਤਾਂ ਪੂਰੇ ਕੱਪੜੇ ਉਤਾਰਨ ਦੇ ਮਜਬੂਰ ਕਰਤਾ ਇਹਨਾਂ ਨੇ। ਮੇਰਾ ਸਮਾਜ ਪੜ੍ਹ ਨਹੀਂ ਪਾ ਰਿਹਾ, ਮੇਰਾ ਸਮਾਜ ਫੀਸਾਂ ਨਹੀਂ ਦੇ ਪਾ ਰਿਹਾ, ਘਰ ਦਾ ਰਾਸ਼ਨ ਨਹੀਂ ਚੱਲਦਾ ਪਿਆ। ਉਹ ਕਿਹਦੇ ਕੋਲ ਜਾ ਕੇ ਰੋਈਏ ਅਸੀਂ? ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ, ਨ ਟਰੋ ਔਰ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਦਸਵੀਂ ਪਾਤਸ਼ਾਹੀ ਨੇ ਗੱਲ ਕਹੀ ਸੀ। ਉਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ 'ਚ ਇੱਕ ਗੱਲ ਹੋਰ ਲਿਖੀ ਹੋਈ ਆ ਕਿ ਐਤੀ ਮਾਰ ਪਈ ਕੁਰਲਾਣੇ, ਉਹ ਤੈ ਕੀ ਦਰਦ ਨਾ ਆਇਆ। ਇਹ ਸਮਾਜ ਦੇ ਬੱਚੇ ਕਿੱਦਾਂ ਪੜ੍ਹ ਰਹੇ ਆ? ਸਾਰਿਆਂ ਨੇ ਫੀਸਾਂ ਦੇਣੀਆਂ, ਆਪਣੇ ਘਰ ਦੇ ਖਰਚੇ ਚਲਾਣੇ, ਕਿੱਦਾਂ ਚਲਾਣ? ਮੇਰੇ ਸਮਾਜ ਨੂੰ ਤੁਸੀਂ ਮਾਰ ਕੇ ਰੱਖਤਾ। ਇਹ ਮੈਂ ਵਾਲਮੀਕੀ ਸਮਾਜ ਦੀ ਗੱਲ ਨਹੀਂ ਕਰ ਰਿਹਾ, ਦਰਜਾ 4 ਮੁਲਾਜ਼ਮ ਕਿਸੇ ਵੀ ਜਾਤ ਨਾਲ ਬਿਲੋਂਗ ਕਰ ਸਕਦਾ, ਲੇਕਿਨ ਤੁਸੀਂ ਜਿਹੜੀ ਹੱਠ ਫੜ ਕੇ ਬੈਠੀ ਆ, ਹਰ ਮਹੀਨੇ ਸਾਰੀਆਂ ਜਿੰਨੇ ਵੀ ਸਰਕਾਰੀ ਏਜੰਸੀਆਂ, ਤੁਹਾਡੇ ਜਿੰਨੇ ਸਰਕਾਰੀ ਡਿਪਾਰਟਮੈਂਟ ਆ, ਸਭ ਨੂੰ ਤਨਖਾਹਾਂ ਮਿਲਦੀਆਂ, ਮੇਰੇ ਦਰਜਾ 4 ਮੁਲਾਜ਼ਮ ਭਰਾ ਨੂੰ ਕਿਉਂ ਨਹੀਂ? ਕਿਉਂ ਨਹੀਂ ਤੁਸੀਂ ਲੋਕ ਸਮਝਦੇ? ਅੱਜ ਅਸੀਂ ਇੱਥੋਂ ਉਦੋਂ ਤੱਕ ਨਹੀਂ ਉੱਠਾਂਗੇ ਜਦ ਤੱਕ ਕਿ ਤੁਸੀਂ ਦਰਜਾ 4 ਮੁਲਾਜ਼ਮ ਬਾਰੇ ਇੱਕ ਗੱਲ ਸੁਨਿਸ਼ਚਿਤ ਨਹੀਂ ਕਰਦੇ ਕਿ ਹਰ ਮਹੀਨੇ ਦੀ 1 ਤਰੀਕ ਨੂੰ ਤਨਖਾਹ ਪਏਗੀ। ਆਓ ਆਪਾਂ ਸਾਰੇ ਚੱਲੀਏ ਜੀ।
ਇੱਕ ਮਿੰਟ, ਸਵਾਲ ਹੈ, ਕਿਉਂ ਕੱਪੜੇ ਉਤਾਰਨੇ ਪਏ ਤੁਹਾਨੂੰ? ਕਿਉਂ?
ਸਰ, ਇਹ ਤਾਂ ਅੱਧੇ ਕੱਪੜੇ ਉਤਾਰੇ ਆ, ਸਾਡੇ ਤਾਂ ਪੂਰੇ ਕੱਪੜੇ ਉਤਾਰਨ ਦੇ ਮਜਬੂਰ ਕਰਤਾ ਇਹਨਾਂ ਨੇ। ਮੇਰਾ ਸਮਾਜ ਪੜ੍ਹ ਨਹੀਂ ਪਾ ਰਿਹਾ, ਮੇਰਾ ਸਮਾਜ ਫੀਸਾਂ ਨਹੀਂ ਦੇ ਪਾ ਰਿਹਾ, ਘਰ ਦਾ ਰਾਸ਼ਨ ਨਹੀਂ ਚੱਲਦਾ ਪਿਆ। ਉਹ ਕਿਹਦੇ ਕੋਲ ਜਾ ਕੇ ਰੋਈਏ ਅਸੀਂ?
ਇਸ ਤੋਂ ਪਹਿਲੇ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਇਹ ਤਨਖਾਹਾਂ ਭਾਜੀ ਕਿਸੇ ਦੇ 6 ਮਹੀਨੇ ਦੀ, ਕਿਸੇ ਦੀ 8 ਮਹੀਨੇ ਦੀ, ਕਿਸੇ ਦੀ ਸਾਲ ਦੀ, ਕਿਸੇ ਦੀ 12 ਮਹੀਨੇ ਦੀ, ਕਿਸੇ ਨੂੰ ਕੋਈ ਤਰਸ ਨਹੀਂ ਆਂਦਾ।
ਕੋਈ ਗੱਲਬਾਤ ਕੀਤੀ ਤੁਸੀਂ ਇਹਨਾਂ ਨਾਲ?
ਅਸੀਂ ਗੱਲ ਕੀਤੀ ਸੀ ਪਿਛਲੇ ਹਫਤੇ, ਮਾਨਯੋਗ ਜ਼ੋਨਲ ਕਮਿਸ਼ਨਰ ਸਾਹਿਬ ਸਾਨੂੰ ਮਿਲੇ ਸੀਗੇ, ਲੇਕਿਨ ਉਹਨਾਂ ਨੇ ਵੀ ਉਸ ਟਾਈਮ ਝੂਠ ਬੋਲਿਆ। ਤੁਹਾਡੇ ਮੀਡੀਆ ਸਾਹਮਣੇ ਕਹਿ ਰਿਹਾ, ਹੁਣ ਤੱਕ ਡੀ ਜ਼ੋਨ ਦੇ ਬਹੁਤ ਸਾਰੇ ਕਰਮਚਾਰੀ ਨੇ ਜਿਨ੍ਹਾਂ ਤਨਖਾਹਾਂ ਰਿਲੀਜ਼ ਨਹੀਂ ਹੋਈਆਂ। ਲੇਕਿਨ ਸਾਨੂੰ ਅੱਜ ਇੱਕ ਗੱਲ ਦੀ ਸਾਡੀ ਡਿਮਾਂਡ ਹੈ ਕਿ ਜਦ ਤੱਕ ਤੁਸੀਂ ਇਹ ਸੁਨਿਸ਼ਚਿਤ ਨਹੀਂ ਕਰੋਗੇ 1 ਤਰੀਕ ਨੂੰ ਤਨਖਾਹ ਮਿਲੇਗੀ ਹੀ ਮਿਲੇਗੀ, ਉਦੋਂ ਤੱਕ ਇਹ ਧਰਨਾ ਸਮਾਪਤ ਨਹੀਂ ਹੋਏਗਾ।
ਤੁਹਾਡੇ ਨਾਲ ਕਿੰਨੇ ਲੋਕ ਨੇ?
ਸਾਡੇ ਨਾਲ ਇਸ ਟਾਈਮ ਬਹੁਤ ਆ ਜੀ, ਸਾਡੀਆਂ ਭੈਣਾਂ ਵੀ ਆ, ਮਾਤਾਵਾਂ ਵੀ ਆ, ਭਰਾ ਵੀ ਆ, ਛੋਟੇ ਵੀਰ ਵੀ ਆ, ਬਹੁਤ ਤਾਦਾਦ ਆ ਸਾਡੇ ਨਾਲ।
ਘਰਾਂ ਦੀ ਚਲਾਉਣ ਲਈ ਕਿੰਨੀ ਕੁ ਮੁਸ਼ਕਿਲ ਆ ਰਹੀ ਤੁਹਾਨੂੰ ਇਸ ਤਰ੍ਹਾਂ?
2 ਦਿਨ ਪਹਿਲਾਂ ਵੀ ਇਹੀ ਸਰਕਾਰਾਂ ਨੇ ਅਲੱਗ-ਅਲੱਗ ਤਰੀਕੇ ਨਾਲ ਧਮਕੀਆਂ ਦੇਣ ਦੀ ਕੋਸ਼ਿਸ਼ ਕੀਤੀ ਕਿ ਇਹ ਧਰਨਾ ਤੁਸੀਂ ਨਾ ਦਿਓ, ਲੇਕਿਨ ਜੇ ਅੱਜ ਇਹ ਡਿਸੀਜਨ ਇੱਥੋਂ ਨਾ ਨਿਕਲਿਆ ਤੇ ਅਸੀਂ ਇੱਥੋਂ ਉੱਠਣ ਵਾਲੇ ਨਹੀਂ ਆ। ਮਾਨਯੋਗ ਕਮਿਸ਼ਨਰ ਸਾਹਿਬ, ਅਗਲੀ ਵਾਰ ਇਹ ਧਰਨਾ ਤੁਹਾਡੇ ਘਰ ਦੇ ਬਾਹਰ ਨਹੀਂ, ਤੁਹਾਡੇ ਘਰ ਦੇ ਅੰਦਰ ਲੱਗੇਗਾ।
ਮੈਂ ਸੰਦੀਪ ਚੌਹਾਨ, ਭਗਵਾਨ ਵਾਲਮੀਕ ਸੇਵਾ ਸੰਘ ਜ਼ਿਲ੍ਹਾ ਪ੍ਰਧਾਨ। ਅੱਜ ਜਿਹੜਾ ਧਰਨਾ ਸਾਡੇ ਭਗਵਾਨ ਵਾਲਮੀਕ ਸੇਵਾ ਸੰਘ ਦੇ ਪ੍ਰਧਾਨ ਵੀਰ ਸ਼੍ਰੇਸ਼ਠ ਰਵੀ ਬਾਲੀ ਜੀ ਵੱਲੋਂ ਦੀ ਅਗਵਾਈ ਵਿੱਚ ਕੀਤਾ ਗਿਆ ਹੈ, ਬਬਲੂ ਨਾਰਿਆ ਜੀ ਵੱਲੋਂ। ਇਹ ਧਰਨਾ ਅਸੀਂ ਦਰਜਾ 4 ਮੁਲਾਜ਼ਮਾਂ ਦੇ ਦਰਦ ਨੂੰ ਸਮਝਦੇ ਹੋਏ ਉਹਨਾਂ ਦੇ ਨਾਲ ਮਿਲ ਕੇ ਇਹ ਧਰਨਾ ਦਿੱਤਾ ਗਿਆ, ਜੋ ਕਿ ਸਾਡੇ ਦਰਜਾ 4 ਮੁਲਾਜ਼ਮਾਂ ਨੂੰ ਕਾਫੀ ਟਾਈਮ ਤੋਂ ਸੈਲਰੀ ਨਹੀਂ ਮਿਲ ਰਹੀ।
ਭਗਵੰਤ ਮਾਨ ਸਾਹਿਬ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਨੇ ਵੱਡੇ ਵੱਡੇ ਬੋਰਡ ਲਾਤੇ ਨੇ, ਪੱਕੇ ਕਰਤੇ ਵੀ ਹਾਂ ਅਸੀਂ ਇੰਨੇ ਮੁਲਾਜ਼ਮ ਪੱਕੇ ਕਰਤੇ, ਪਰ ਉਹਨਾਂ ਨੇ ਕਦੇ ਦਰਦ ਸਮਝਿਆ ਦਰਜਾ ਚਾਰ ਮੁਲਾਜ਼ਮਾਂ ਦਾ ਜੀ? ਹਜੇ ਤੱਕ ਉਹਨਾਂ ਦੀ ਸੈਲਰੀਆਂ ਨਹੀਂ ਪਾਈਆਂ। ਉਹ ਤੁਸੀਂ ਮੁੱਖ ਮੰਤਰੀ ਸਾਹਿਬ ਵੱਡੇ ਵੱਡੇ ਬੋਰਡ ਲਾਈ ਜਾਂਦੇ ਹੋ, ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਹੋ ਵੀ ਅਸੀਂ ਪੱਕੇ ਕਰਤੇ, ਪਰ ਉਹਨਾਂ ਦੀ ਸੈਲਰੀਆਂ ਦਿੱਤੀਆਂ ਨੇ ਹਲੇ ਤੱਕ? ਉਹਨਾਂ ਨੂੰ ਘਰ ਘਰ ਜਾ ਕੇ ਪੁੱਛੋ, ਪੁੱਛੋ ਬੱਚਿਆਂ ਦੀ ਫੀਸ, ਘਰ ਦਾ ਰਾਸ਼ਨ, ਕਿੰਨਾ ਕੁਝ ਝੱਲਣਾ ਪੈ ਰਿਹਾ। ਜਿਨ੍ਹਾਂ ਨੂੰ ਤੁਸੀਂ ਸਫਾਈ ਸੈਨਿਕ ਦੱਸਦੇ ਹੋ, ਕੀ ਕਰਨ ਉਹ ਲੋਕ? ਸਾਡਾ ਇਹ ਧਰਨਾ ਉਸ ਵਿਸ਼ੇ 'ਚ ਹੀ ਹੈ। ਇਹ ਧਰਨਾ ਅਸੀਂ ਉਦੋਂ ਤੱਕ ਨਹੀਂ ਚੱਕਾਂਗੇ ਜਦੋਂ ਸਾਡੇ ਮੰਗਾਂ ਪੂਰੀਆਂ ਨਾ ਕੀਤੀਆਂ ਜਾਣ।